ਭੱਜ ਭੱਜ ਬੁਰਜ ਲਿੱਟ ਵਾਲਿਆ ਜੱਸੂ, ਤੇ ਦੂਜੇ ਪਾਸੇ ਮੌੜਾਂ ਵਾਲਾ, ਮੌੜਾਂ ਵਾਲਾ ਲੈ ਗਿਆ ਪਾੜੇ ਤੋਂ ਮੋੜ ਕੇ। ਜਿਹੜਾ ਜਾਫੀ ਤਿੰਨ ਜੱਫੇ ਲਾ ਦੇਗਾ ਲਗਾਤਾਰ। 1000 ਮੇਰੇ ਕੋਲੇ 2000 ਜੱਸੀ ਚੀਮਾ ਫੜਾ ਗਿਆ ਹੈ। ਹਾਂ, ਗੋਰੇ ਦੇ ਜੱਫੇ ਦਾ ਲੈ ਜਾਓ ਜੀ।
ਵੀਰੇ ਮੂਵ ਸਪਰੇ ਜਿਹੜੇ ਵੀਰ ਕੋਲੇ ਹੈ, ਕਿਰਪਾ ਕਰਕੇ ਪੋਦੀ ਕਰ ਦੇਣਗੇ। ਲਓ ਸਾਹਮਣੇ ਮੌੜਾਂ ਵਾਲੇ ਨਿੰਮੇ ਦੀ ਪਈ ਹੋਈ ਕਬੱਡੀ ਤੇ ਧੀਰਾ ਚੁੰਨ ਨਾਲ ਪਿੰਡ ਦਾ ਤਗੜਾ ਜੱਫਾ ਲਾ ਗਿਆ। ਵਾਹਿਗੁਰੂ ਅੱਗੇ ਕਰਦੇ ਆ ਅਰਦਾਸ। ਲਓ ਸਾਹਮਣੇ ਅਗਲੀ ਰੇਡ ਗੁਰਪ੍ਰੀਤ ਰਾਏਸਰ ਦੀ ਧਰਤੀ ਦਾ ਪੈਣ ਦੇ ਲਈ ਵਾਧਾ ਹੋਇਆ। ਉਹ ਰੇਸ਼ਮਾ, ਲੋਕਾਂ ਨੇ ਕਹਿਣਾ ਵੀ ਕਮੈਂਟੇਟਰ ਰੇਸ਼ਮ ਰੇਸ਼ਮ ਕਰਦੇ ਸਨ। ਲਓ ਦੇਖੋ ਸਾਹਮਣੇ, ਆਓ ਬੱਲੇ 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 ਬੱਲੇ, ਆਓ ਬੱਲੇ ਬੱਲੇ, ਲੱਗਿਆ ਜ਼ੋਰ ਦੋਨੇ ਖਿਡਾਰੀਆਂ ਦੇ ਦਰਮਿਆਨ ਟੱਕਰ, ਪਰ ਮੌੜਾਂ ਵਾਲੇ ਐਨ ਛਾਏ ਹੋਏ ਐ, ਛਾਏ ਹੋਏ ਐ। ਤਗੜਾ ਜੱਫਾ ਤੇ ਕਾਲੂ ਦੀ ਰੇਡ ਤੇ ਬੋਲ ਛੋਟੇ ਵੀਰ ਦੇ।
ਲਓ ਸਾਹਮਣੇ ਪਮਾਲ ਪਿੰਡ ਹੈ ਕਾਲੂ ਦਾ। ਇਹ ਮੇਰੇ ਵੀਰੋ ਆਓ ਤੁਰਦਾ ਹੈ ਜਿਵੇਂ ਸ਼ੇਰ ਬੁੱਕੇ ਮੇਲੇ ਵਿੱਚ। ਇਧਰਲੇ ਪਾਸੇ ਆਓ ਚੰਨਣ ਵਾਲੀਆ, ਚੰਨਣ ਵਾਲੀਆ ਕਰੂ ਕਮਾਲ, ਲਾ ਪਾਉ ਜੱਫਾ ਕਿ ਨਹੀਂ ਮੇਰੇ ਮਿੱਤਰੋ, ਇੱਕੋ ਜੀਆਂ ਨੀਕਰਾਂ ਆ ਸਵਾਦ ਕਬੱਡੀ ਦਾ।
ਅੱਜ ਦੇ ਕਹਿੰਦੇ ਹੋ ਨਹੀਂ ਜਿਹੜੇ ਦਾਮ ਪੁੱਠੇ ਸਿੱਧੇ ਲਾਈ ਤੁਰਿਆ ਹੁੰਦਾ ਹੈ। ਉਧਰ ਹੈਰੀ ਬੱਲ ਰਕਬੇ ਵਾਲਾ ਹੈ, ਜਿਹਨੇ ਟੀਮ ਅੱਜ ਮੌੜਾਂ ਦੀ ਸਪਾਂਸਰ ਕੀਤੀ ਹੈ। ਜੱਗੀ ਭਲਵਾਨ ਦਾ ਪਿਆਰ ਹੈ, ਬਹੁਤ ਬਹੁਤ ਧੰਨਵਾਦ ਹੈ। ਹੈਰੀ ਬੱਲ ਦਾ ਰਕਬੇ ਵਾਲਾ ਪੁੱਜਿਆ ਹੋਇਆ। ਆਹ ਦੇਖੋ ਸਾਹਮਣੇ ਫੇਰ
ਹੈਰੀ ਦੀਆਂ ਤਿੰਨ ਕਬੱਡੀਆਂ ਤੇ 1000। ਦੇਖੀ ਬਾਈ ਥੋੜੀ ਸੱਟ ਲੱਗੀ ਹੈ ਸਿਮਰਨ ਕੈਨੇਡਾ ਵੱਲੋਂ।
ਕੋਈ ਜੱਗੀ ਕਹਿੰਦਾ, ਕੋਈ ਭਲਵਾਨ ਕਹਿੰਦਾ, ਕੋਈ ਜਗਜੀਤ ਸਿੰਘ ਕਹਿ ਦਿੰਦਾ ਹੈ। ਆਹ ਨੌਜਵਾਨੋ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਕਦੇ ਹੱਥ ਨਾ ਪੈਂਦੇ। ਗੱਭਰੂ ਕਿਹੜੇ ਪਿੰਡ ਦਾ ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੀ ਬੁੱਕਦੇ ਐ, ਜਦ ਵਿੱਚ ਮੈਦਾਨੀ ਬੁੱਕਦੇ ਐ। ਮੂਵ ਸਪਰੇ ਵੀਰ ਗਰਾਊਂਡ 'ਚ ਪੋਦੀ ਕਰਦੇ ਹਨ ਭਰਾ ਜਿਹੜੇ ਵੀਰ ਕੋਲੇ ਐ। ਲਓ ਸਾਹਮਣੇ ਜੱਸੂ ਦੀ ਪਈ ਹੋਈ ਕਬੱਡੀ ਮੇਰੇ ਵੀਰਿਓ, ਜੱਸੂ ਕਬੱਡੀ ਪਾ ਰਿਹਾ। ਆਓ ਟੱਕਰ ਫੇਰ ਕਹਿੰਦੇ ਰੇਸ਼ਮ ਦੇ ਨਾਲ।
ਇਧਰ ਬਾਈ ਜੱਸੀ ਚੀਮੇ ਤਿੰਨ ਜੱਫੇ ਲੱਗੇ ਸੀਗੇ ਕਾਲੇ ਨੂੰ, ਜਿਹੜੇ ਰੇਟਾਂ ਤੇ ਉਹ ਧੀਰੇ ਨੂੰ ਪੈਸੇ ਦਿੱਤੇ ਜਾ ਰਹੇ ਆ। ਪਰ ਜਿਹੜਾ ਹਿਸਾਬ ਕਿਤਾਬ ਆ ਬਾਈ, ਤੁਹਾਡੀ ਮਾਇਆ ਤੁਹਾਡੇ ਤੱਕ ਪਹੁੰਚਦੀ ਹੋ ਗਿਆ ਵੀਰੇ 500 ਦੂਜੇ ਦਲਜੀਤ ਉਹਨਾਂ ਦਾ 2000 ਰੁਪਿਆ ਧੀਰੇ ਦਾ ਪੁੱਜਦਾ ਹੋ ਗਿਆ। ਤੁਹਾਡੀ ਨੰਗੇ ਪਿੰਡੇ ਦੀ ਕਮਾਈ ਆ, ਕੋਈ ਆ ਕੇ ਵੀਰ ਬਣ ਕੇ ਇਹ ਨਾ ਕਹੇ ਨਾ ਜ਼ਿੰਦਗੀ 'ਚ ਕਿਸੇ ਦੀ ਖਾਧੀ ਆ, ਨਾ ਖਾਣੀ ਆ, ਨਾ ਲੋੜ ਹੈ। ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਹੈ। ਆਓ ਭਲਵਾਨ ਛੋਟਾ ਨੰਬਰ ਜੋੜ ਗਿਆ ਸਾਡੇ ਸਿਮਨ ਕੈਨੇਡਾ ਦਾ ਧੰਨਵਾਦ ਆ। ਭਲਵਾਨ ਦੀਆਂ ਤਿੰਨ ਕਬੱਡੀਆਂ ਦਾ ਪੈ ਗਈਆਂ, 1500 ਮੇਰੇ ਕੋਲੇ ਹੈ। ਉਹ ਭਲਵਾਨ ਦੇ ਪੈਸੇ ਹੁਣ ਮੇਰੇ ਕੋਲੇ ਕੋਈ ਪੈਸੇ ਨਹੀਂ। ਭਲਵਾਨਾ ਜਾਂਦਾ ਹੋਏ ਲੈ ਜੀ, ਇਹਨਾਂ ਨੂੰ ਪਤਾ ਵੀ ਕੋਲਡ ਵਾਲੇ ਜਿੱਥੇ ਬੋਲਦੇ ਆ ਇੱਕ ਟੋਕ ਕੇ ਬੋਲਦੇ ਆ। ਲੈ ਵੀ ਤਾਰੀ ਕਰਦੇ ਗੱਲ ਨੌਜਵਾਨਾਂ।
ਨਾਲ ਕਹਿੰਦੇ ਗੁਰਪ੍ਰੀਤ ਦੀ ਪਈ ਕਬੱਡੀ ਤੇ ਮੌੜਾ ਪਿੰਡ ਵਾਲਾ, ਪਰ ਪੁਆਇੰਟ ਗੁਰਪ੍ਰੀਤ ਐਨ ਸਿਰੇ ਦਾ ਨੰਬਰ ਜੋੜਦਾ ਹੋਇਆ। ਬੇਨਤੀ ਹੈ ਮਾਜਰੀ ਤੇ ਰਾਮਗੜ੍ਹ ਇਹ ਅਗਲੇ ਮੈਚ ਦੀਆਂ ਟੀਮਾਂ ਹੋਣਗੀਆਂ। ਮਾਜਰੀ ਤੇ ਰਾਮਗੜ੍ਹ
ਵਰਸੇ ਰਾਮਗੜ੍ਹ ਦੀਆਂ ਟੀਮਾਂ।
ਗੋਰੇ ਦੇ ਜੱਫੇ ਦੇ ਫੜਾ ਤੇ ਵੀਰੇ ਪੈਸੇ। 2000 ਰੁਪਇਆ ਜੇ ਗੋਰਾ ਤਿੰਨ ਜੱਫੇ ਲਾਵੇਗਾ, ਪਰ ਡਬਲ ਟੱਚ ਦਾ ਇਸ਼ਾਰਾ, 2000 ਦੇ ਹੋਣਗੇ। ਬਹੁਤ ਬਹੁਤ ਸਤਿਕਾਰ ਹੈ। ਲੈ ਵੀ ਤਾਰੀ।
ਲਓ ਜੱਸੂ ਕਹਿੰਦੇ ਫੇਰ ਬੁਰਜ ਲੇਟਾਂ ਵਾਲਾ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਜੱਸੂ ਹੁਣ ਚਾਰ ਜੱਫੀ ਤਿਆਰ ਹੈ। ਚੌਂ ਦੇ ਵਿੱਚੋਂ ਕੌਰ ਗੱਗੀ ਦਾ ਜੈਮਲ ਸਿੰਘ ਵਾਲਾ ਪਿੰਡ ਆ, ਇਹ ਵੀ ਮੇਰੇ ਵੀਰੋ ਦਾ ਬੜੇ ਕਸੂਤੇ ਲਾਉਂਦਾ ਹੈ।
ਇਧਰੋਂ ਤਾਰੀ ਸਿਮਰਨ ਕੈਨੇਡਾ ਵਾਲਾ ਵੱਡਾ ਬਾਈ ਕਹਿੰਦਾ ਵੀ ਹੈਰੀ ਦੇ ਤਿੰਨ ਜੱਫੇ 5000 ਦੇ ਹੋਣੇ ਐ। ਆ ਮੈਚ ਤੋਂ ਬਾਅਦ ਟਾਈਆਂ ਪਾਉਣ ਲੱਗਿਆ, ਭਲਵਾਨ ਆ ਗਿਆ। ਤਾਰੀ ਵੀਰ ਕਰੀ ਗੱਲ।
ਲਓ ਇਸ ਵੇਲੇ ਕਹਿੰਦੇ ਛੋਟਾ ਭਲਵਾਨ ਮੌੜ ਨਾਭੇ ਦੀ ਧਰਤੀ ਦਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਲਓ ਸਾਹਮਣੇ ਧੀਰਾ ਝੁੰਨਣ ਵਾਲੀ ਹੈ, ਪਰ ਪੁਆਇੰਟ ਜਿਹੜਾ ਹੈ ਛੋਟਾ ਭਲਵਾਨ ਮੌੜਾਂ ਦੀ ਟੀਮ ਲਈ ਜੋੜਦਾ ਹੋਇਆ ਹੈ ਗੁਰਪ੍ਰੀਤ।
ਗੁਰਚਰਨ ਚੀਮੇ ਵੱਲੋਂ ਵੈਟ ਰੇਡਰ ਤੇ ਜਾਫੀ ਨੂੰ 11,000 11,000 ਜਿਹੜੇ ਮਾਨ ਸਨਮਾਨ ਦਿੱਤੇ ਜਾਣੇ, ਬਹੁਤ ਬਹੁਤ ਸਤਿਕਾਰ ਹੈ। ਲਓ ਅਗਲੀ ਕਬੱਡੀ ਨੌਜਵਾਨ ਗੁਰਪ੍ਰੀਤ ਨੌਜਵਾਨ ਰੈਸਰੀ ਤੇ ਇਹਦਾ ਜੈਮਲ ਸਿੰਘ ਵਾਲਾ ਪਿੰਡ ਹੈ ਜ਼ਿਲ੍ਹੇ ਬਰਨਾਲੇ ਦੇ ਵਿੱਚ। ਇਧਰਲੇ ਪਾਸੇ ਤਪੇ ਦੇ ਲਾਗੇ ਇਹ ਆ ਗੱਗੀ ਜੈਮਲ ਸਿੰਘ ਵਾਲੇ ਦੀ ਧਰਤੀ ਦਾ ਨੌਜਵਾਨ ਜੱਫਾ ਲਾਉਣ ਦੀ, ਪਰ ਦੂਜੇ ਪਾਸੇ ਆਹ ਮੁੰਡੇ ਨੇ ਕਮਾਲ ਕਰਤੀ ਹੈ।
ਹੁਣ ਦੇਖਦੇ ਵੀ ਚਾਰ ਜੱਫੀ ਤਿਆਰ ਹੈ, ਇੱਕ ਕਹਿੰਦੀ ਤੇ ਜੋਤੀ ਹੈ, ਇੱਕ ਤੇ ਦੇਖਦੇ ਵੀ ਕਹਿੰਦੇ ਧੀਰਾ ਤੇ ਵਿਚਕਾਰ ਗੋਰਾ ਤੇ ਹੈਰੀ ਲੱਗੇ ਹੋਏ ਹੈ। ਲਓ ਧੀਰਾ ਕਰਦਾ ਕੋਸ਼ਿਸ਼, ਪਰ ਦੇਖਦੇ ਵੀ ਮੌੜਾਂ ਵਾਲੇ ਭਲਵਾਨ ਦੀ ਉਂਗਲ ਖਿੜ ਗਈ ਹੈ।
ਜੇਕਰ ਭਲਵਾਨਾ ਤੇਰੀ ਫੈਨ ਹੈ ਇਧਰਲੇ ਜੰਗਪੁਰ ਵਾਲੇ, ਜੇਕਰ ਥਾਪੀ ਮਾਰ ਕੇ ਰੇਡ ਭੱਜ ਆਇਆ ਤਾਂ 1000 ਸਾਡਾ ਸਿਮਰਨ ਕੈਨੇਡਾ ਕਹਿੰਦਾ ਵੱਡੇ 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 ਮਾਨ ਸਨਮਾਨ ਆ ਬਕਸੇ 1500। ਇਧਰੋਂ ਸਾਡੇ ਭਰਾ ਕਹਿੰਦੇ ਵੀ 1500 ਦੀ ਇੱਕ ਕਬੱਡੀ ਭਲਵਾਨ ਦੀ ਹੋਵੇਗੀ। ਬਹੁਤ ਬਹੁਤ ਸਤਿਕਾਰ ਹੈ। ਲਓ ਇਧਰਲੇ ਪਾਸੇ ਕਾਲੂ ਦੀ ਕਬੱਡੀ ਤੇ ਬੋਲ ਵੀਰ ਦੇ।
ਲਓ ਕਾਲੂ ਫੇਰ ਆ ਗਿਆ, ਕਾਲੂ ਫੇਰ ਆ ਗਿਆ ਮੇਰੇ ਵੀਰੋ। ਉਧਰ ਕਹਿੰਦੇ ਸਾਡੇ ਭਰਾ ਮੌੜਾਂ ਵਾਲੇ ਭਲਵਾਨ ਦੀ ਕਬੱਡੀ ਥਾਪੀ ਦੇ ਫੈਨ ਹੈ।
ਗੋਰੇ ਦੇ ਦੋ ਜੱਫੇ।
ਲਓ ਅਗਲੀ ਕਬੱਡੀ ਕਹਿੰਦੇ ਗੁਰਪ੍ਰੀਤ, ਨਾਲ ਹੀ ਮੜਿਆਣੀ ਦਾ ਕਾਲਾ ਤੇ ਲਲਤੋ ਵਾਲਾ ਮੋਨੂ ਸਾਡੇ ਵੱਡੇ ਵੀਰ, ਉਹ ਵੀ ਗਰਾਊਂਡ ਦੇ ਵਿੱਚ ਆ ਜਾਣਗੇ। ਨਾਲ ਹੀ ਟੀਮ ਜਿਹੜੀ ਮਾਜਰੀ ਤੇ ਰਾਮਗੜ੍ਹ ਅਗਲੇ ਮੈਚਾਂ ਦੇ ਖੇਡ ਗਰਾਊਂਡ ਦੇ ਵਿੱਚ ਆ ਜਾਵੇਗੀ। ਰੇਸ਼ਮ ਮੌੜਾ ਮਾਲਾ, ਰੇਸ਼ਮ ਮੌੜਾ ਮਾਲਾ ਗਿੱਟੇ ਚੱਕੇ ਐ, ਐਲ ਲਾਗੇ ਤਕੜਾ ਜੱਫਾ ਕਰਵਾ ਗਿਆ ਬੱਲੇ ਬੱਲੇ। ਅਗਲੀ ਕੌਡੀ ਛੋਟਾ ਭਲਵਾਨ ਫੇਰ ਆ ਗਿਆ।
ਛੋਟਾ ਭਲਵਾਨ, ਭਲਵਾਨ ਇੱਕ ਤੂੰ ਪਾ ਦੇਣਾ, ਤੇਰੇ ਤੇ 1500 ਲੱਗਿਆ ਹੋਇਆ। ਮਾਣ ਹੈ ਸਾਨੂੰ ਸਾਡੀ ਮਾਂ ਖੇਡ ਕਬੱਡੀ ਦਾ ਵੱਡਾ ਮੱਲ ਹੈ। ਲਓ ਛੋਟਾ ਭਲਵਾਨ ਗੋਰਾ ਜੇ ਇੱਕ ਹੋਰ ਲਾ ਦੇ 2000 ਦਵਾ ਦੂੰ। ਇਧਰੋਂ ਦਿਲਪ੍ਰੀਤ ਜੰਗਪੁਰ ਵਾਲਾ ਕਹਿੰਦਾ ਤੇ ਉਹ ਬੱਲੇ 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 ਹੋ ਗਈ ਕਮਾਲ ਬੁਰਜ ਲਿੱਟਾਂ ਵਾਲਾ ਬੱਬੂ ਤੇ ਆਹ ਮੁੰਡਾ ਤੁੰਨ ਕੇ ਜੱਫਾ ਲਾ ਗਿਆ।
ਤੁੰਨ ਕੇ ਜੱਫਾ ਕਹਿੰਦੇ ਜੋਤੀ ਬੁਰਜ ਲਿੱਟ ਵਾਲੇ ਨੇ ਲਾ ਦਿੱਤਾ ਹੈ। ਤੇ ਰਾਮਗੜ੍ਹ ਅਗਲੇ ਮੈਚ ਦੀਆਂ ਟੀਮਾਂ ਹੋਣਗੀਆਂ, ਹਨੀ ਵਰਗੇ ਵੀਰ ਵਰਗੇ ਉਹ ਵੀ ਖੇਡ ਗਰਾਊਂਡ ਦੇ ਵਿੱਚ ਪੁੱਜ ਗਏ ਹੈ।
ਮਨ ਖੰਡਲ ਤੇ ਦਿਲਪ੍ਰੀਤ ਸਾਡਾ ਵੀਰ ਕਹਿੰਦਾ ਵੀ ਦੋ ਰੇਡਾਂ 500 ਦੀਆਂ ਜਿਹੜਾ ਮਰਜ਼ੀ ਲੈ ਜੇ, ਭੱਜ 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 ਬੁਰਜ ਲਿੱਟ ਵਾਲਿਆ ਜੱਸੂ। ਤੇ ਦੂਜੇ ਪਾਸੇ ਮੌੜਾ ਵਾਲਾ ਲੈ ਗਿਆ ਪਾੜੇ ਤੋਂ ਮੋੜ ਕੇ। ਆਓ ਮੁੰਡਾ ਬੱਲੇ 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 ਹੋ ਗਈ ਕਮਾਲ। ਅੱਜ ਧਰਤੀ ਜੰਗਪੁਰ ਦੀ ਹੈ। ਗੁਰਪਿੰਦਰ ਚੀਮੇ ਹੋਣੀ, ਉਹ ਸਾਡਾ ਸਿਮਰਨ ਕੈਨੇਡਾ ਤੇ ਨਾਲ ਜੱਸੀ ਚੀਮੇ ਉਹਨਾਂ ਦਾ ਮੇਲਾ ਚੱਲਦਾ ਹੈ। ਹਾਂ, ਭਲਵਾਨ ਦੀ ਥਾਪੀ ਦਾ 2000 ਹੋ ਗਿਆ।
ਉਹ ਕੌਡੀ ਕਹਿੰਦੇ 2000 ਦੀ ਜੇ ਮੌੜਾ ਵਾਲਾ ਥਾਪੀ ਮਾਰੇਗਾ, ਜੇ ਮੌੜਾ ਵਾਲਾ ਥਾਪੀ ਮਾਰੇਗਾ। ਹੁਣ ਚਾਰ ਜੱਫੀ ਤਿਆਰ।
ਗੋਰਿਆ ਗੋਰਿਆ ਜੇ ਤੂੰ ਜੱਫਾ ਲਾਦਾ ਫਿਰ 2500 ਇਹਦਾ।
ਓਏ ਮਾਰਦੇ ਥਾਪੀ ਓਏ।
ਓ 2500 ਲਿਆ ਬਈ।
ਬਾਈ ਜੇ ਮੌੜਾ ਵਾਲੀ ਦੀ ਥਾਪੀ ਦੇ ਫੈਨ ਇੱਕ ਵਾਰੀ ਤਾੜੀਆਂ ਜ਼ੋਰਦਾਰ। ਓ ਵਾਹ ਮੌੜਾ ਵਾਲੇ ਐ, ਵਾਹ ਮੌੜਾ ਵਾਲੇ ਐ। ਜਿੱਤ ਹਾਰ ਬੜੀ ਆਈ ਹੈ, ਮੈਚ ਬਹੁਤ ਤਕੜਾ ਹੈ, ਦੋਨੇ ਟੀਮਾਂ ਬਰਾਬਰ ਤੇ ਨੇ। ਮਨੀ ਕਰ ਆ ਜਾ ਉੱਥੇ ਓਏ।
ਕੋਈ ਗੱਲ ਨਹੀਂ ਬਾਈ, ਟੈਨਸ਼ਨ ਨਾ ਲੈ, ਉਹ ਸਾਡਾ ਘਰ ਦਾ ਮੁੰਡਾ ਹੀ ਹੈ। ਸਾਡੀ ਮਾਇਆ ਜਿਹੇ ਜੀ ਉਹਦੇ ਕੋਲੇ ਹੈ, ਜਿਹੇ ਜੀ ਮੇਰੇ ਕੋਲੇ ਹੈ, ਇਹ ਅਸੀਂ ਰੋਜ਼ ਇਕੱਠੇ ਰਹਿੰਦੇ ਆ, ਇਹ ਸਤਿਕਾਰ ਹੈ। ਅਗਲੇ ਮੈਚ ਦੀਆਂ ਟੀਮਾਂ ਵੀ ਆ ਜਾਣ ਜੀ, ਬੇਨਤੀ ਹੈ ਅਗਲੇ ਮੈਚ ਦੀਆਂ ਟੀਮਾਂ ਵੀ। ਲੈ ਵੀ ਤਾਰੀ ਕਾਲੂ ਆ ਗਿਆ ਤੇ ਕਰਦੇ ਗੱਲ।
ਬਾਈ ਬਣੇ ਥੋੜਾ ਜਿਹਾ ਮੈਚ ਵੀ ਧਿਆਨ ਰੱਖੀਏ। ਲਓ ਕਾਲੂ ਕਹਿੰਦੇ ਇਸ ਵੇਲੇ ਖੇਡ ਗਰਾਊਂਡ 'ਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਕਾਲੂ ਕਾਲੂ ਕਾਲੂ, ਪਰ ਦੂਸਰੇ ਪਾਸੇ ਟੂਸਿਆਂ ਵਾਲਾ ਹਰਖ ਗਿਆ, ਟੂਸਿਆਂ ਵਾਲਾ ਹਰਖ ਗਿਆ।
ਇਧਰ ਬਾ ਦੋ ਲਾ ਕੇ ਬਾਈ 2000 ਰੁਪਿਆ ਗੋਰੇ ਦਾ ਉਹ ਪਾਉਂਦਾ ਕਰ ਦਿਓ, ਠੀਕ ਹੈ ਵੀਰੇ। ਯਾਰ ਦੀ ਹੋਰ ਹੋ ਗਈ ਪਲਵਾਨਾ ਸਿਮਰਨ ਕੈਨੇਡਾ ਤੇ ਜੱਸੀ ਇੱਕ ਥਾਪੀ ਦਾ 1000, ਇੱਕ ਥਾਪੀ ਦਾ 1500 ਰੁਪਿਆ ਕਰ ਦੂ। ਨਿੱਕੇ ਪੁਲਸੀਏ ਵੱਲੋਂ ਵੀ, ਹਰਦੀਪ ਚੀਮੇ ਵੱਲੋਂ ਵੀ 1500 ਦੀ ਇੱਕ ਹੋਰ ਪੈ ਜਾਣੀ ਹੈ। ਜੇ ਆ ਕੇ ਦੋ ਮਾਰਦੀਆਂ ਫਿਰ 2500 ਹੋ ਜੂ, 500 ਇਹਦੇ ਵਾਲਾ, 2000 ਆਪਾਂ ਸਿਮਰਨ ਕੈਨੇਡਾ ਤੇ ਜੱਸੀ ਚੀਮੇ ਤੋਂ ਦਵਾ ਦਾਂਗੇ। ਏ ਆ
ਲਾ ਮੌੜਾ ਵਾਲਾ ਛੋਟਾ ਭਲਵਾਨ ਨੂੰ ਰਸੂਲਪੁਰੀਆ ਵੀ ਪੁੱਜ ਗਏ ਅੱਜ ਦੇ ਖੇਡ ਮੇਲੇ ਤੇ। ਐਨ ਸਰੇ ਸਰੇ ਦੇ ਖਿਡਾਰੀ ਜਿਹੜੇ ਪੁੱਜ ਰਹੇ ਹੈ। ਲਾਓ ਸਾਹਮਣੇ ਚਾਰ ਜੱਫੀ ਤਿਆਰ, ਚੋਂ ਦੇ ਵਿੱਚ ਕੌਣ ਲਾਓ ਲਾ ਕੇ ਜੱਫਾ ਕਰਵਾਵੇਗਾ। ਬੱਲੇ ਬੱਲੇ ਜੱਸੂ ਦੀ ਕਬੱਡੀ। ਆਓ ਗੱਗੀ ਜੈਮਲ ਵਾਲੇ ਦਾ ਪਰ ਪੁਆਇੰਟ ਜੱਸੂ ਦਾ।
ਆ ਕਬੱਡੀ ਪਵਾ ਦਿਓ ਬਾਈ, ਪਵਾ ਦਿਓ ਭਲਵਾਨ ਦੀ ਗੋਰਿਆ। ਆਹ ਲਾਸਟ ਉਹ ਪਾ ਲੋ, ਲਾ ਲੋ ਘੇਰੀ। ਸਾਡਾ ਸਿਮਰਨ ਕੈਨੇਡਾ 1500 ਉਹਨਾਂ ਵੱਲੋਂ, ਕਾਕਾ ਚੀਮਾ 500 ਇਹਨਾਂ ਵੱਲੋਂ, 2000 ਦੀ ਕਬੱਡੀ। ਬਾਈ ਮੈਂ ਬੋਲੂੰਗਾ, ਪਤਾ ਕੀ ਗੱਲ ਹੈ, ਜਦੋਂ ਉਧਰਲਾ ਬੁਲਾਰਾ ਬੋਲਦਾ ਹੁੰਦਾ, ਫਿਰ ਜੇ ਗੱਲ ਜੀ ਕੱਟੀ ਜਾਵੇ, ਫਿਰ ਗੱਲ ਸਵਾਦ ਨਹੀਂ ਆਉਂਦਾ ਬਾਈ ਬਣ ਕੇ। ਜਿਹੜੀ ਤਾਲ ਕਮੈਂਟਰੀ ਆ, ਉਹ ਤਾਲ ਮਾਰ, ਜੇ ਦੋ ਮਾਰ ਗਿਆ ਤਾਂ ਏ ਭਲਵਾਨਾ ਸਿਮਰਨ ਕੈਨੇਡਾ, ਜੱਸੀ ਚੀਮਾ, ਕਾਕੇ ਬਾਈ ਕਹਿੰਦੇ ਵੀ ਜੇ ਥਾਪੀ ਮਾਰਤੀ 2000 ਲਿਆਓ।
ਓਏ ਮਾਰ ਦੇ ਝੋਟਿਆ।
ਮਾਰ ਗਿਆ ਦੋ ਲਿਆ, 2500 ਹੋ ਗਿਆ। ਆ ਜਾ ਭਾਈ, ਦੋ ਇਹਦਾ ਪੰਜ। ਹਾਂਜੀ।
ਸਮਾਪਤ।
ਬਸ ਠੀਕ ਹੈ ਵੀਰੇ, ਆ ਮਾਇਆ ਦੇ ਗੱਫੇ। ਆ ਜਾ ਭਲਵਾਨਾ, ਅੱਜ ਤਾਂ ਮੇਲੇ ਲੁੱਟ ਲਿਆ।
ਸਮਾਪਤ। ਚੱਲਦੇ ਮੈਚ ਚੋਂ
ਇਹ ਤੋਂ ਬਾਅਦ ਫਾਈਨਲ ਨਹੀਂ ਹੈਗਾ, ਸੈਮੀ ਰਹਿੰਦਾ ਇੱਕ।
ਜੇਤੂ ਰਹੀ ਆ ਪੁਆਇੰਟਾਂ ਦੇ ਆਧਾਰ ਤੇ ਬਾਈ Burj Littan ਜਿੱਤਦੀ ਹੈ। ਜੇ ਬਾਕੀ ਜਿਵੇਂ ਤੁਹਾਡਾ ਕੋਈ ਫੈਸਲਾ ਕਲੱਬ ਲਵੇਗੀ। ਬਹੁਤ ਬਹੁਤ ਧੰਨਵਾਦ। ਮਨੂ ਰਸੂਲਪੁਰੀਆ ਪੁੱਜ ਗਿਆ ਹੈ, ਨਾਲ ਲੀਲਾਂ ਦੀ ਧਰਤੀ ਦਾ ਦੀਪਾ ਵੀ ਪੁੱਜ ਗਿਆ ਹੈ। ਇਹ ਨਿਊਜ਼ੀਲੈਂਡ ਬਹੁਤ ਤਗੜਾ ਖੇਡਿਆ ਹੈ।